ਵੀ ਸਾਧ ਸੰਗਤ ਜੀ, ਮੈਥੋਂ ਆ ਕੇ ਹੁਣ ਰੋਜ਼ ਅਰਦਾਸਾਂ ਨਹੀਂ ਕੀਤੀਆਂ ਜਾਂਦੀਆਂ ਇਹੋ ਜਿਹੀਆਂ। ਓਏ। ਮੇਰੇ ਹੱਥ ਖੜ੍ਹੇ ਨੇ। ਕਿੰਨਾ ਕੁ ਚਿਰ ਅਸੀਂ ਅਰਦਾਸਾਂ ਕਰਦੇ ਰਹਾਂਗੇ ਇੱਥੇ ਸਿਵਿਆਂ 'ਚ ਆ ਕੇ, ਤੇ ਕਿੰਨਾ ਕੁ ਚਿਰ ਮੈਂ ਇਹ ਵਾਹਿਗੁਰੂ ਨੂੰ ਵੀ ਚਰਨਾਂ 'ਚ ਨਿਵਾਸ। ਦੇਖੋ ਕਿੰਨੀਆਂ ਮੌਤਾਂ ਹੋ ਗਈਆਂ ਸਾਡੇ ਪਿੰਡ 'ਚ। ਉੱਥੇ ਭਾਈ ਜੀ ਅਨਾਊਂਸ ਕਰ ਰਿਹਾ ਹੈ। ਹਾਂਜੀ। ਸੱਚਾਈ ਹੈ ਇਹ, ਕੌੜੀ ਸੱਚਾਈ। ਜੀ। ਅਨਾਊਂਸ ਕਰ ਰਿਹਾ ਗੁਰਦੁਆਰਾ ਸਾਹਿਬ ਤੋਂ ਜੀ। ਵੀ ਭਾਈ, ਜੀ। ਸਾਡੇ ਪਿੰਡ ਦੇ ਵਿੱਚ ਨਸ਼ੇ ਦਾ ਪ੍ਰਕੋਪ ਬਹੁਤ ਭਾਰੀ ਹੋ ਗਿਆ ਤੇ ਸਾਡੇ ਜਿਹੜੇ ਮੁੰਡੇ ਨੇ, ਜੀ। ਇਹ ਏਡਜ਼ ਦਾ ਸ਼ਿਕਾਰ ਵੀ ਹੋ ਗਏ।
ਓ, ਅੱਛਾ।
ਤੇ ਅਸੀਂ ਲੱਗੇ ਹੋਏ ਹਾਂ ਇਹਨਾਂ ਦਾ ਇਲਾਜ ਕਰਾਉਣ ਵਾਸਤੇ। ਤੁਹਾਨੂੰ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਹੈ ਮੇਰੀ ਵੀ ਮੇਰਾ ਇਹ ਸੁਨੇਹਾ ਹੈ, ਸਾਡੇ ਪਿੰਡ ਹਾਲੇ ਕੁੜੀ ਵਿਆਹੁਣ ਨਾ ਆਇਓ, ਰਿਸ਼ਤਾ ਕਰਨ ਨਾ ਆਇਓ ਹਾਲੇ। ਅੱਛਾ। ਹਾਂ, ਤੁਸੀਂ ਪਿੱਛੋਂ ਸੰਕਟ ਭੋਗੋ। ਮੈਂ ਤਾਂ ਇੱਕ ਧਾਰਮਿਕ ਥਾਂ ਤੋਂ ਤੁਹਾਨੂੰ ਸੁਨੇਹਾ ਦੇ ਰਿਹਾ, ਸਾਡੇ ਪਿੰਡ 'ਚ ਰਿਸ਼ਤਾ ਕਰਨ ਨਾ ਆਓ।
ਓਏ ਹੋਏ।
ਅੱਛਾ। ਇਹ ਦੁਖਾਂਤ।
ਕਿਆ ਬਾਤ।
ਇੱਕ ਦੁਖਾਂਤ ਹੋਰ ਦੇਖਿਆ ਮੈਂ। ਜੀ। ਉਹ ਮੇਰਾ ਅੱਖੀਂ ਦੇਖਿਆ ਸੀਨ ਹੈ। ਜੀ। ਵੀ ਉਹ ਸੀਨ ਦੇ ਵਿੱਚ ਇਸ ਤਰੀਕੇ ਨਾਲ ਹੈਗਾ ਵੀ ਮੁੰਡਾ ਕੁਆਰਾ ਹੈ। ਜੀ। ਪਹਿਲਾਂ ਤਾਂ ਵਿਹੜੇ 'ਚ ਲਾਸ਼ ਪਈ ਹੈ ਉਸ ਮੁੰਡੇ ਦੀ। ਅੱਛਾ। ਤੇ ਉਹ ਮੁੰਡੇ ਘਰ ਦੇ ਵਿੱਚ ਵੱਡੇ ਭਰਾ ਦਾ ਜਿਹੜਾ ਲੜਕਾ ਹੈ, ਉਹਦੇ ਨਾਲ ਚਾਚੇ ਦਾ ਪਿਆਰ ਸੀ।
ਠੀਕ ਹੈ ਜੀ।
ਉਹਨੂੰ ਕੋਈ ਪਤਾ ਨਹੀਂ, ਮਾਸੂਮ ਬੱਚਾ ਹੈ, ਦੂਜੀ ਤੀਜੀ 'ਚ ਪੜ੍ਹਦਾ ਹੈ।
ਜੀ, ਜੀ।
ਉਹਨੂੰ ਕੋਈ ਪਤਾ ਨਹੀਂ ਵੀ ਮੇਰਾ ਤਾਂ ਇਹ ਚਾਚਾ ਜਿਹੜਾ ਸੀ ਵੀ ਵਿਛੋੜਾ ਦੇ ਗਿਆ ਤੇ ਨਸ਼ੇ ਦੀ ਭੇਟ ਚੜ੍ਹ ਗਿਆ। ਜੀ। ਉਹ ਉਹਦੀ ਛਾਤੀ ਤੇ ਬੈਠਾ ਹੈ, ਲੋਕ ਆਲੇ ਦੁਆਲੇ ਇਕੱਠੇ। ਓਹੋ। ਉਹ ਛਾਤੀ ਤੇ ਬੈਠਾ ਹੈ ਤੇ ਉਹਨੂੰ ਇੰਜ ਕਰਕੇ ਹਲੂੰਦਾ ਹੈ ਵੀ ਚਾਚਾ, ਮੈਨੂੰ ਸਕੂਲ ਛੱਡ ਕੇ ਆ। ਓਹੋ। ਅਗਲਾ ਦੁਖਾਂਤ। ਜੀ। ਤਿੰਨ ਦੁਖਾਂਤ ਮੈਂ ਉੱਥੇ ਦੇਖੇ ਜੀ, ਮੇਰੇ ਅੱਥਰੂ ਨਹੀਂ ਸੀ ਥੰਮ ਰਹੇ। ਦੂਜਾ ਦੁਖਾਂਤ ਦੇਖਿਆ ਵੀ ਉਸ ਅਣਵਿਆਹੇ ਮੁੰਡੇ ਦੇ ਜਿਹੜੀ ਭੈਣ ਹੈ, ਉਹ ਭੁੱਬਾਂ ਮਾਰਦਿਆਂ ਉਹਦੇ ਸਿਰ ਤੇ ਸਿਹਰਾ ਸਜਾ ਰਹੀ ਹੈ।
ਓਹੋ।
ਉਹ ਸੀਨ ਕੀ ਹੋਏਗਾ?
ਓਏ ਹੋਏ।
ਜਿਹੜਾ ਤੀਜਾ ਸੀਨ ਹੈ, ਉਹ ਪੱਥਰਾਂ ਨੂੰ ਰੋਣ ਵਾਲਾ। ਵੀ ਉੱਥੇ ਲੈ ਗਏ ਸ਼ਮਸ਼ਾਨ ਭੂਮੀ 'ਚ, ਮਜਲਿਸ ਹੈ, ਮੌਤ ਵੀ ਇਸ ਤਰੀਕੇ ਦੀ ਹੋਈ ਹੈ ਜਵਾਨ ਮੁੰਡੇ ਦੀ। ਜੀ। ਗਹਿਰੀ ਮੌਤ ਹੈ। ਤੇ ਉੱਥੇ ਜਨਾਨੀਆਂ ਵੀ ਨੇ, ਮੁੰਡੇ ਵੀ ਨੇ, ਮਰਦ ਵੀ ਨੇ। ਜੀ। ਭਾਈ ਜੀ ਨਾਲ ਅਰਦਾਸ ਕਰਨ ਵਾਸਤੇ। ਜੀ। ਗੁਰਦੁਆਰੇ ਦਾ ਭਾਈ ਜੀ। ਜੀ। ਉਹ ਜਦੋਂ ਚਿਤਾ ਨੂੰ ਅਗਨੀ ਦੇਣੀ ਹੈ, ਜੀ। ਉਦੋਂ ਪਹਿਲਾਂ ਉਹਨੇ ਅਰਦਾਸ ਕੀਤੀ ਵੀ ਸਾਡੇ ਲੜਕੇ ਨੂੰ ਆਪਣੇ ਚਰਨਾਂ 'ਚ, ਵਾਹਿਗੁਰੂ ਜੀ, ਤੁਹਾਨੂੰ ਅਰਦਾਸ ਹੈ ਸੱਚੇ ਪਾਤਸ਼ਾਹ, ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਤੁਹਾਡੇ ਕੋਲੇ ਆ ਰਿਹਾ ਹੈ ਲੜਕਾ। ਜੀ। ਪਰ ਅਰਦਾਸ ਕਰਨ ਤੋਂ ਬਾਅਦ ਇਮੀਡੀਏਟਲੀ ਉਹਨੇ ਲੋਕਾਂ ਵੱਲ ਮੂੰਹ ਕੀਤਾ ਤੇ ਉੱਚੀ ਉੱਚੀ ਰੋਣ ਲੱਗ ਗਿਆ ਭਾਈ ਜੀ।
ਓਏ ਹੋਏ।
ਤੇ ਨਾਲੇ ਰੋਂਦਿਆਂ ਕਹਿ ਰਿਹਾ ਹੈ ਵੀ ਸਾਧ ਸੰਗਤ ਜੀ, ਮੈਥੋਂ ਆ ਕੇ ਹੁਣ ਰੋਜ਼ ਅਰਦਾਸਾਂ ਨਹੀਂ ਕੀਤੀਆਂ ਜਾਂਦੀਆਂ ਇਹੋ ਜਿਹੀਆਂ। ਮੇਰੇ ਹੱਥ ਖੜ੍ਹੇ ਨੇ। ਕਿੰਨਾ ਕੁ ਚਿਰ ਅਸੀਂ ਅਰਦਾਸਾਂ ਕਰਦੇ ਰਹਾਂਗੇ ਇੱਥੇ ਸਿਵਿਆਂ 'ਚ ਆ ਕੇ? ਤੇ ਕਿੰਨਾ ਕੁ ਚਿਰ ਮੈਂ ਇਹ ਵਾਹਿਗੁਰੂ ਨੂੰ ਵੀ ਚਰਨਾਂ 'ਚ ਨਿਵਾਸ, ਦੇਖੋ ਕਿੰਨੀਆਂ ਮੌਤਾਂ ਹੋ ਗਈਆਂ ਸਾਡੇ ਪਿੰਡ 'ਚ। ਉੱਠੋ, ਤੁਹਾਡਾ ਏਕਾ ਹੈ ਜਿਹੜਾ, ਜੇ ਤੁਸੀਂ ਉੱਠੋਗੇ ਤਾਂ ਇਹ ਜਿਹੜੇ ਨਸ਼ਾ ਵੇਚਣ ਵਾਲੇ ਨੇ, ਸਾਡੇ ਘਰਾਂ 'ਚ ਸੱਥਰ ਵਿਛਾਉਣ ਵਾਲੇ ਨੇ, ਇਹਨਾਂ ਨੂੰ ਠੱਲ੍ਹ ਪਾ ਦਾਂਗੇ। ਨਹੀਂ ਫਿਰ ਮੈਂ ਤਾਂ ਨਹੀਂ ਹੁਣ ਅਰਦਾਸ ਕਰਨ ਵਾਸਤੇ ਆਉਂਦਾ। ਇਹ ਦੁਖਾਂਤ ਹੈ ਜਿਹੜਾ Punjab ਦਾ।
ਜੀ। ਬਹੁਤ ਵੱਡਾ ਦੁਖਾਂਤ ਹੈ। ਜਿਨ੍ਹਾਂ ਨੇ ਰੋਕਣਾ ਹੁੰਦਾ ਹੈ, ਪਰਿਵਾਰ ਹੈ, ਪਰਿਵਾਰ ਦੀ ਜ਼ਿੰਮੇਵਾਰੀ ਹੈ, ਵਿੱਦਿਅਕ ਜਿਹੜਾ ਸਟੈਂਡਰਡ ਆ ਉਹਦੀ ਵੀ ਜ਼ਿੰਮੇਵਾਰੀ ਹੈ, ਪ੍ਰਸ਼ਾਸਨ ਦੀ, ਪੁਲਿਸ ਦੀ ਜ਼ਿੰਮੇਵਾਰੀ ਹੈ। ਤੁਸੀਂ ਕਿਉਂਕਿ ਪਹਿਲਾਂ ਕਾਫੀ ਸਮਾਂ ਤੁਸੀਂ ਨਸ਼ਾ ਛੁਡਾਊ ਕੇਂਦਰ ਹੈ ਉਹਦੇ ਰਹੇ, ਨਿਰਦੇਸ਼ਕ ਰਹੇ ਤੁਸੀਂ, ਉਸ ਦਰਮਿਆਨ ਤੁਹਾਡੇ ਕੋਲ ਪੇਸ਼ੈਂਟ ਜਿਹੜੇ ਆਉਂਦੇ ਸੀ, ਜਿਹੜੇ ਐਡਮਿਟ ਹੁੰਦੇ ਸੀ, ਔਨ ਰਿਕਾਰਡ ਆਪਾਂ ਗੱਲ ਕਰਦੇ ਹਾਂ ਕਿ ਉਸ ਵਿੱਚ ਕਦੇ ਕੋਈ ਪੁਲਿਸ ਵਾਲਾ ਵੀ ਆਇਆ? ਕਿਉਂਕਿ ਹੋ ਸਕਦਾ, ਕਿਉਂਕਿ ਪੁਲਿਸ ਹਾਲਾਂਕਿ ਉਹ ਬਹੁਤ ਅੱਛੀ ਜ਼ਿੰਮੇਵਾਰੀ ਨਿਭਾ ਰਹੀ ਹੈ, ਪਰ ਜੇਕਰ ਕੋਈ ਇੱਕ ਅੱਧਾ ਹੁੰਦਾ ਹੈ ਤਾਂ ਫਿਰ ਐਡਮਿਟ ਕਰਕੇ ਇਲਾਜ ਕੀਤਾ ਜਾਂਦਾ। ਕੀ ਪੁਲਿਸ ਵਾਲੇ ਵੀ ਕੋਈ ਕੇਸ ਹੁੰਦੇ ਆ ਐਸੇ?
ਬੜੀ ਖੂਬਸੂਰਤ ਗੱਲ ਆਉਂਦੀ ਰਿਕਾਰਡ, ਮੈਂ ਗੱਲ ਦੱਸਦਾ ਤੁਹਾਨੂੰ।
ਜੀ।
ਇੱਕ ਪੁਲਿਸ ਦਾ ਦਾਖਲ ਹੋਇਆ ਬੰਦਾ।
ਠੀਕ ਹੈ ਜੀ।
ਕਰਮਚਾਰੀ ਪੁਲਿਸ ਦਾ ਦਾਖਲ ਹੋਇਆ। ਜੀ। ਕਿੱਥੋਂ ਦਾ ਸੀ ਮੈਂ ਨਹੀਂ, ਇਹ ਥੋੜ੍ਹਾ ਜਿਹਾ ਉਹ ਰੱਖਾਂਗਾ।
ਠੀਕ ਹੈ ਜੀ।
ਉਸ ਪਿੱਛੋਂ ਇੱਕ ਹੋਰ ਮਰੀਜ਼ ਆ ਗਿਆ।
ਅੱਛਾ ਜੀ।
ਉਹ ਤਾਂ ਦਾਖਲ ਕੀਤਾ ਹੋਇਆ ਸਾਡਾ।
ਹਾਂਜੀ।
ਤੇ ਉਹ ਬਿਰਲਾਂ ਵਿੱਚ ਦੀ, ਕਿਉਂਕਿ ਵਾਰਡ ਬਣਿਆ ਸੀ, ਬਿਰਲਾਂ ਵਿੱਚ ਦੀ ਬੰਦੇ ਆਉਣ ਜਾਣ ਵਾਲੇ ਦੇਖਦੇ ਰਹਿੰਦੇ ਨੇ, ਨਸ਼ਈਆਂ ਤੇ ਵੀ ਨਜ਼ਰ ਪੈਂਦੀ ਹੈ। ਹਾਂ। ਜਿਹੜੇ ਦਾਖਲ ਨੇ।
ਜੀ।
ਉਹ ਮੁੰਡਾ ਜਦੋਂ ਅੰਦਰ ਕਾਉਂਸਲਿੰਗ ਮੈਂ ਕਰ ਰਿਹਾ ਕਿਉਂਕਿ ਮੇਰਾ ਉਹਨਾਂ ਨਾਲ ਇੰਨਾ ਮਿਕਸ ਅਪ ਹੋ ਜਾਂਦਾ ਸੀ ਵੀ ਮੈਨੂੰ ਨਾਲ ਉਹ ਭਰਾਵਾਂ ਦਾ ਰਿਸ਼ਤਾ, ਬਾਪ ਵਾਲਾ ਰਿਸ਼ਤਾ, ਸਾਰੇ ਰਿਸ਼ਤੇ ਸਿਰਜੇ ਜਾਂਦੇ ਸੀ।
ਜੀ। ਜੀ, ਜੀ।
ਮੈਨੂੰ ਕਹਿੰਦਾ ਜੀ, ਮੈਨੂੰ ਜੇ ਇੱਥੇ ਦਾਖਲ ਕਰਨਾ, ਹੱਥ ਬੰਨ੍ਹ ਕੇ ਬੇਨਤੀ ਹੈ, ਹਾਂਜੀ, ਹਾਲੇ ਨਾ ਕਰੋ।
ਅੱਛਾ।
ਮੈਂ ਕਿਹਾ, ਕਿਉਂ? ਤੈਨੂੰ ਦਾਖਲ ਤਾਂ ਕਰਨਾ ਹੀ ਕਰਨਾ।
ਹਾਂਜੀ।
ਕਹਿੰਦਾ ਜੀ, ਪੁਲਿਸ ਵਾਲੇ ਨੂੰ ਵਗ ਜਾਣ ਦਿਓ। ਮੈਂ ਕਿਹਾ, ਕਿਉਂ? ਕਹਿੰਦੇ, ਇਸੇ ਤੋਂ ਅਸੀਂ ਨਸ਼ਾ ਲੈਂਦੇ ਹੁੰਦੇ ਸੀ।
ਓਏ।
ਇਹ ਤੋਂ ਨਸ਼ਾ ਲੈਂਦੇ ਹੁੰਦੇ ਸੀ।
ਅੱਛਾ, ਓਏ ਹੋਏ।
ਜਦੋਂ ਮੈਂ ਪੜਤਾਲ ਕੀਤੀ ਤਾਂ ਉਹ ਬਿਲਕੁਲ ਸੱਚਾਈ ਨਿਕਲੀ। ਮੈਂ ਉੱਥੇ ਜਾ ਕੇ ਉਹਨਾਂ ਦੇ ਮੁਖੀ ਨੂੰ ਇਹ ਕਨਵੇ ਕਰਕੇ ਆਇਆ ਵੀ ਅਸੀਂ ਤਾਂ ਠੀਕ ਕਰਾਂਗੇ, ਇਹਨੂੰ ਗਾਹਾਂ ਰੱਖੋ।
ਹਾਏ ਹਾਏ।
ਉਹਨੇ ਜਿਹੜੀ ਅਗਲੀ ਗੱਲ ਦੱਸੀ ਵੀ ਜਿੱਥੇ ਇਹਦਾ ਅੱਡਾ ਹੈ, ਉਹਦੇ ਸਾਹਮਣੇ ਕੰਟੀਨ ਹੈ। ਕੰਟੀਨ ਤੇ ਰੱਖਿਆ ਹੋਇਆ ਹੁੰਦਾ ਹੈ ਤੇ ਉੱਥੋਂ ਸਾਨੂੰ ਦਿੰਦਾ ਹੁੰਦਾ ਸੀ ਇਹ।
ਕਿਉਂਕਿ ਦੋਸਤੋ, ਪੁਲਿਸ ਪ੍ਰਸ਼ਾਸਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਤੇ ਅੱਤਵਾਦ ਦੌਰਾਨ ਵੀ ਪੁਲਿਸ ਨੇ ਬੜੇ ਆਪਣਾ, ਮਤਲਬ ਕਹਿ ਦਈਏ ਕਿ ਜ਼ਿੰਮੇਵਾਰੀ ਨਿਭਾਈ ਹੈ, Punjab ਨੂੰ ਅੱਤਵਾਦ ਤੋਂ ਮੁਕਤੀ ਦਿੱਤੀ ਹੈ। ਅੱਜ ਵੀ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਬੜੀ ਜ਼ਿੰਮੇਵਾਰੀ ਦੇ ਨਾਲ ਆਪਣਾ ਰੋਲ ਅਦਾ ਕਰ ਰਿਹਾ। ਪਰ ਜੇਕਰ ਕੋਈ ਇੱਕ ਅੱਧਾ ਵਿੱਚੋਂ ਕੋਈ ਖਰਾਬ ਕੇਸ ਹੁੰਦਾ ਹੈ, ਕਈ ਵਾਰ ਨਾ ਉਹਦਾ ਇਲਜ਼ਾਮ ਡਿਪਾਰਟਮੈਂਟ ਤੇ ਪੈਂਦਾ ਹੈ। ਪਰ ਹਾਂ, ਉਸ ਨੂੰ ਜੇਕਰ ਕੋਈ ਹੁੰਦਾ ਹੈ, ਜਿਵੇਂ ਕਹਿ ਦਈਏ ਆਟੇ 'ਚ ਲੂਣ ਹੁੰਦਾ ਨਾ, ਜੇਕਰ ਕੋਈ ਖਰਾਬ ਕੇਸ ਹੈ ਤਾਂ ਉਸ ਨੂੰ ਸੁਧਰਨ ਦਾ ਮੌਕਾ ਹੈ ਜਿਹੜਾ, ਸੁਧਾਰ ਹੈ ਜਿਹੜਾ, ਸੁਧਾਰ ਵੱਲ ਨੂੰ ਵੀ ਜ਼ਰੂਰ ਜਾਣਾ ਚਾਹੀਦਾ, ਲੈ ਕੇ ਜਾਣਾ ਚਾਹੀਦਾ ਹੈ। ਬਾਕੀ ਸ਼ਰਮਾ ਜੀ, ਮੈਂ ਇਹ ਕਹਿਣਾ ਕਿ ਜਿਹੜੇ ਨਸ਼ੇ ਵਾਲੇ ਕੇਸ ਹੁੰਦੇ ਆ, ਇਹਦੇ ਵਿੱਚ ਇੱਕ ਤਾਂ ਉਹ ਹੋ ਗਏ ਜਿਵੇਂ ਮਾਪਿਆਂ ਦੇ ਇਕੱਲੇ ਇਕੱਲੇ ਪੁੱਤ ਆ ਜਾਂ ਜ਼ਮੀਨ ਆ ਜਾਂ ਪੈਸਾ ਹੈ, ਚਲੋ ਇੱਕ ਰੀਜ਼ਨ ਮੰਨਿਆ ਕਿ ਉਹਨਾਂ ਨੂੰ ਆ ਜਾਂਦਾ ਹੈ ਜਾਂ ਉਧਾਰ ਸੁਧਾਰ ਕਰ ਲੈਂਦੇ ਨੇ। ਜਿਹੜੇ ਨੌਕਰੀ ਪੇਸ਼ਾ ਨੇ, ਜਿਹੜੇ ਕਮਾ ਰਹੇ ਨੇ, ਨੌਕਰੀ ਪੇਸ਼ਾ ਵਾਲੇ ਕੋਲ ਤਾਂ ਸਰਕਲ ਹੀ ਇੰਨਾ ਹੁੰਦਾ, ਉਹਦੇ 'ਚ ਬਚਦਾ ਹੀ ਨਹੀਂ ਕਿ ਉਹ ਕਿਸੇ ਹੋਰ ਪਾਸੇ ਸੋਚ ਸਕੇ। ਕੀ ਉਹ ਵੀ ਫਸ ਜਾਂਦੇ ਨੇ ਇਹ ਚੱਕਰ 'ਚ?
ਹਾਂ, ਬਿਲਕੁਲ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇੱਕ ਗੱਲ, ਜਿਵੇਂ ਤੁਸੀਂ ਕਿਹਾ ਨਾ ਵੀ ਹਰ ਥਾਂ ਤੇ, ਜੀ, ਹਰ ਮਹਿਕਮੇ 'ਚ ਕਾਲੀਆਂ ਭੇਡਾਂ ਹਰ ਥਾਂ ਤੇ ਨੇ।
ਜੀ। ਹਾਂਜੀ, ਹਾਂ।
ਪਰ ਸਾਰਿਆਂ ਨੂੰ ਬਦਨਾਮ ਨਹੀਂ ਕਰ ਸਕਦੇ, ਪਰ ਕਿਉਂਕਿ ਜਦੋਂ ਕਾਲੀ ਭੇਡ ਲੱਭਦੀ ਹੈ, ਉਹ ਤੇ ਨਾਂ ਵਿਭਾਗ ਦਾ ਆ ਜਾਂਦਾ ਹੈ।
ਹਾਂ, ਡਿਪਾਰਟਮੈਂਟ ਦੇ।
ਜਿਵੇਂ ਮੈਂ ਇੱਕ ਗੱਲ ਕਰਾਂਗਾ ਨਾ ਤੁਹਾਨੂੰ, ਜਿਵੇਂ ਵੀ ਹਲੇ ਹਫ਼ਤਾ ਪਹਿਲੇ
ਜੀ ਸਰ।
ਜਿਹੜਾ ਡਰੱਗ ਇੰਸਪੈਕਟਰ ਹੈ, ਜਿਹਨੇ ਇੰਸਪੈਕਸ਼ਨ ਕਰਕੇ ਦੱਸਣਾ ਹੈ,
ਅੱਛਾ ਜੀ। ਜੀ, ਜੀ, ਜੀ।
ਉਹ ਮੋਹਾਲੀ ਫੜਿਆ ਗਿਆ।
ਹਾਂਜੀ, ਉਹਦੀ ਪ੍ਰਾਪਰਟੀ ਬਾਰੇ ਵੀ ਖੁਲਾਸੇ ਹੋਏ ਸਨ।
ਪ੍ਰਾਪਰਟੀ ਦੇ ਬਾਰੇ ਖੁਲਾਸੇ ਹੋਏ ਨੇ। ਤੇ ਉਹਦਾ ਬੱਦੀ, ਜੀ, ਜਿਹੜਾ ਅਸਲੀ ਤਾਰ ਹੈ ਨਾ ਜੀ, ਨਸ਼ੇ ਦੀ ਤਾਰ ਹੈ ਜਿਹੜੀ, ਉਹ ਇਸ ਤਰੀਕੇ ਦੀ ਹੈ ਵੀ ਬੱਦੀ ਫੈਕਟਰੀ 'ਚ
ਅੱਛਾ ਜੀ।
ਸੁਡੋਐਫੈਡਰਿਨ ਤਿਆਰ ਹੁੰਦੀ ਹੈ, ਜਿਹੜਾ ਨਕਲੀ ਆਪਾਂ ਕਹਿੰਦੇ ਚਿੱਟਾ ਮਿਲਦਾ ਹੈ।
ਜੀ, ਜੀ।
ਸੁਡੋਐਫੈਡਰਿਨ ਹਾਈ ਟੈਂਪਰੇਚਰ ਤੇ ਕਰਕੇ ਉਹਨੂੰ ਚਿੱਟਾ ਤਿਆਰ ਕਰਦੇ ਨੇ। ਉਹ ਸਭ ਕੁਝ ਉਹ ਕਰਦਾ ਸੀ। ਅੱਛਾ। ਤੇ ਕਿਉਂਕਿ ਆਪਣਾ ਆੜ ਮਹਿਕਮਾ ਐਸਾ ਸੀ ਉਹਦਾ, ਉਹਦੀ ਆੜ 'ਚ ਕੋਈ ਚੈਕਿੰਗ ਚੁਕਿੰਗ ਨਹੀਂ ਸੀ ਹੁੰਦੀ। ਸਿੱਧਾ ਉਹਦਾ ਦਖਲ ਸੀਗਾ, ਕੈਦੀਆਂ ਨਾਲ ਵੀ ਸੀ। ਜੀ। ਉਹਨਾਂ ਦੇ ਰਾਹੀਂ ਵੀ ਫਲਾਣੇ ਫਲਾਣੇ ਥਾਂ ਸਪਲਾਈ ਹੋ, ਇਹ ਕਰੋ, ਸਪਲਾਈ ਹੁੰਦੀ ਸੀ ਤੇ ਕਰੋੜਾਂ ਦੀ ਉਹਨੇ ਜਾਇਦਾਦ ਬਣਾ ਗਏ। ਤੇ ਇਹੋ ਜਿਹੇ ਜਿਹੜੇ ਚੀਜ਼ਾਂ ਨੇ, ਜਿਹੜੀਆਂ ਜਿਹੜਾ ਚਿੱਟਾ ਨਾ ਜੀ, ਦਰਅਸਲ ਮੈਂ ਕਹਿੰਦਾ, ਮੈਂ ਖੁੱਲ੍ਹੇ ਤੌਰ ਤੇ ਗੱਲ ਕਰਦਾ ਵੀ ਜਿਹੜਾ ਪਾਕਿਸਤਾਨ ਤੋਂ ਨਸ਼ਾ ਆਉਂਦਾ ਨਾ, ਹਾਂਜੀ, ਉਹ ਉਹਨਾਂ ਨੂੰ ਪੈਂਦਾ 1 ਲੱਖ ਰੁਪਏ ਕਿਲੋ ਦੇ ਅੰਦਰ।
ਜੀ, ਜੀ। ਠੀਕ ਹੈ।
ਜਿਹੜਾ ਤਸਕਰ ਨੇ।
ਜੀ।
ਉਦੋਂ ਪਿੱਛੋਂ 1 ਲੱਖ ਦਾ ਇੱਧਰ ਲਿਆ ਕੇ ਜਿਹਨੇ ਜਾਨ ਤੇ, ਆਪਣੀ ਜਾਨ ਦੀ ਤਲੀ ਤੇ ਰੱਖ ਕੇ ਸਭ ਕੁਝ ਕਰਨਾ ਹੈ, ਉਹਨੇ ਫਿਰ 1 ਲੱਖ ਤਾਂ ਵੇਚਣਾ ਨਹੀਂ।
ਜੀ, ਜੀ।
ਹਾਂ। ਉਹ ਵੇਚਣਾ 8-7 ਲੱਖ 'ਚ।
ਬਿਲਕੁਲ ਜੀ।
ਸਮਝੇ ਨੀ?
ਠੀਕ ਹੈ ਜੀ।
ਉਹ 8-7 ਲੱਖ ਰੁਪਈਆ ਕਿਲੋ ਲੈਣ ਵਾਲੇ ਸਾਡੇ ਪੰਜਾਬੀ ਨਹੀਂ ਹਨ।
ਹਾਂ, ਠੀਕ ਹੈ ਜੀ।
ਤੇ ਉਹ ਇੱਥੋਂ ਚੰਡੀਗੜ੍ਹ ਜਾ ਕੇ ਬਣ ਜਾਂਦਾ 15 ਲੱਖ ਦਾ।
ਠੀਕ ਹੈ ਜੀ।
ਦਿੱਲੀ 'ਚ ਬਣ ਜਾਂਦਾ 20-25 ਲੱਖ ਕਿਲੋ। ਜੀ, ਤੇ ਗਾਹਾਂ ਫਿਰ ਜਿਹੜੇ ਫੋਰਨ 'ਚ ਜਾਂਦਾ, ਉੱਥੇ ਕਰੋੜਾਂ 'ਚ ਹੁੰਦਾ ਹੈ। ਹੁਣ ਉਹ ਤੁਸੀਂ 1 ਲੱਖ ਵਾਲਾ ਮਾਲ ਹੈ ਜਿਹੜਾ, ਜੇ ਫੋਰਨ 'ਚੋਂ ਕੈਨੇਡਾ 'ਚ ਵਰਗੇ ਕੰਟਰੀ 'ਚ ਭੇਜ ਕੇ ਕਰੋੜ ਬਣਦਾ, ਤੇ ਫਿਰ ਇੱਥੇ ਉਹਨਾਂ ਨੇ ਕਾਹਨੂੰ ਵੇਚਣਾ ਹੈ? ਹਾਂ। ਇੱਥੇ ਤਾਂ ਜਿਹੜੀ ਅਸਲੀ ਚਿੱਟਾ ਹੈ ਜਿਹੜਾ ਨਾ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਨਕਲੀ ਚਿੱਟਾ ਹੈ, ਇਹਦੇ 'ਚ ਜਦੋਂ ਓਵਰਡੋਜ਼ ਵਾਲੀ ਗੱਲ ਹੁੰਦੀ ਹੈ, ਇੱਕ ਕੈਮੀਕਲ ਮਿਲਾਇਆ ਜਾਂਦਾ ਹੈ, ਫੈਂਟਾਨਿਲ।
ਠੀਕ ਹੈ ਜੀ।
ਫੈਂਟਾਨਿਲ ਜਿਹੜਾ ਕੈਮੀਕਲ ਹੈ ਨਾ ਜੀ, ਉਹ ਹਾਥੀ ਨੂੰ ਬੇਹੋਸ਼ ਕਰਨ ਵਾਸਤੇ ਦਵਾਈ ਵਰਤੀ ਜਾਂਦੀ ਹੈ।
ਠੀਕ ਹੈ ਜੀ।
ਉਹ ਜਦੋਂ ਅੰਦਰ ਜਾਂਦਾ ਹੈ ਇਹੋ ਜਿਹਾ ਕੁਝ, ਤਾਂ ਉਹਨੇ ਭਾਣਾ ਤਾਂ ਵਰਤਾਉਣਾ ਹੀ ਵਰਤਾਉਣਾ।
ਬਿਲਕੁਲ।
ਤੇ ਉਦੋਂ ਇਹਨਾਂ ਨੂੰ ਤੋੜ ਲੱਗੀ ਹੁੰਦੀ ਹੈ, ਸਾਹਮਣੇ ਕੁਝ ਦਿਖਦਾ ਨਹੀਂ। ਤੇ ਆਹ ਚੀਜ਼ਾਂ ਹੋ ਰਹੀਆਂ ਨੇ ਜੀ ਇਸ ਤਰੀਕੇ ਦੀਆਂ।